ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਮਾਣੇ ਮੱਲੀਆਂ ਤੁਸੀਂ ਖਾਸ ਵਿਜ਼ਿਟ ਕਰਨੀ ਆ। ਨਿੱਕੇ ਭੁੱਚਰ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ। ਸੁਰ ਸਿੰਘ ਵੀ ਤਕਰੀਬਨ ਕੋਈ 3 ਕਿਲੋਮੀਟਰ ਦੀ ਦੂਰੀ ਆ। ਵੱਡਾ ਪਿੰਡ ਸੁਰ ਸਿੰਘ ਬਿਲਕੁਲ ਨਜ਼ਦੀਕ ਆ ਤੇ ਮਾਣੇ ਮੱਲੀਆਂ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਗੁਰਲਾਲ ਕੋਲੇ ਆਏ ਆ ਦੋਸਤੋ। ਅੱਜ ਇਸ ਕਵਰੇਜ ਵਿੱਚ ਟੋਟਲ ਜਿਹੜੇ ਆਪਾਂ ਤੁਹਾਨੂੰ 10 ਨਗ ਦਿਖਾਉਣੇ ਆ, 9 ਵਹਿੜਾਂ ਤੁਹਾਨੂੰ ਦਿਖਾਵਾਂਗੇ ਦੋਸਤੋ। ਬਿਲਕੁਲ ਛੋਟੀ ਛੋਟੀ ਰੇਂਜ ਦੀਆਂ ਨੇ, ਮਤਲਬ ਕਿ ਤੋਕੜ ਗੱਬਣ ਵੀ ਆ, ਕੁਝ ਵਹਿੜਾਂ ਗੱਬਣ ਚੈੱਕ ਪਾਸ 'ਚ ਵੀ ਆਉਂਦੀਆਂ ਨੇ ਤੇ ਕੁਝ ਵਹਿੜਾਂ ਨੂੰ ਜਿਹੜੀ ਆ ਅੱਗੇ AI ਵੀ ਹੋਈ ਆ ਤੇ ਤੋਕੜ ਨੇ। ਵੇਰਵਾ ਆਪਾਂ ਵੀਰ ਗੁਰਲਾਲ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਪੂਰੀ ਡਿਟੇਲ ਲੈ ਲਾਂਗੇ। ਸੋ ਦੋਸਤੋ, ਫਾਰਮ ਵੀਰ ਦਾ ਸ਼ੈੱਡ ਆ, ਸਮਾਲ ਸ਼ੈੱਡ ਵੀ ਕਹਿ ਸਕਦੇ ਆ, ਸਮਾਲ ਫਾਰਮ ਵੀ ਕਹਿ ਸਕਦੇ ਆ। ਇਹਨਾਂ ਦੇ ਵਿੱਚ ਦੋਸਤੋ ਸਾਰੇ ਪਸ਼ੂ ਜਿਹੜੇ ਹੁਣ ਵਿਕਰੀ ਦੇ ਲਈ ਅਵੇਲੇਬਲ ਨੇ, ਸਾਰੇ ਪਸ਼ੂ ਸੇਲ ਕਰਦਾ ਵੀਰ ਤੇ ਸੇਲ ਕਰਨ ਤੋਂ ਬਾਅਦ ਕੁਝ ਜਿਹੜੀਆਂ ਵੱਡੀਆਂ ਵਹਿੜਾਂ ਦੇ ਉੱਪਰ ਕੰਮ ਕਰਨਾ ਚਾਹੁੰਦਾ, ਇਸ ਕਰਕੇ ਜਿਹੜੇ ਆ ਆਲਮੋਸਟ ਜਿੰਨੇ ਪਸ਼ੂ ਆ ਸਾਰੇ ਸੇਲ ਆ। ਵਹਿੜ ਜਿਹੜੀ ਜਿੰਨੇ ਰੇਟ ਵਾਲੀ ਕਿਸੇ ਵੀਰ ਨੂੰ ਪਸੰਦ ਆਊਗੀ, ਕੰਟੈਕਟ ਤੁਸੀਂ ਵੀਰ ਗੁਰਲਾਲ ਦੇ ਨਾਲ ਕਰ ਲਿਓ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ, ਮੰਨ ਲਓ ਵੀ ਆਪਣੇ ਕੋਲ ਅੱਜ ਇਹ 10 ਵਹਿੜਾਂ ਵਿਕਾਊ ਆ।
ਹਾਂਜੀ।
ਮਤਲਬ ਇਹ ਹੁਣ ਇਹ ਛੋਟੀਆਂ ਜਿਹੜੀਆਂ ਵਹਿੜਾਂ ਨੇ, ਚਾਹੇ ਮਤਲਬ ਕਿ ਤੋਕੜਾ ਚਾਹੇ ਗੱਭਣ ਵਹਿੜਾਂ ਨੇ, ਇਹ ਸੇਲ ਕਰਕੇ ਫਿਰ ਵੱਡੀਆਂ ਵਹਿੜਾਂ ਪਾਉਣ ਦਾ ਇਰਾਦਾ ਬਣ ਗਿਆ ਤੁਹਾਡਾ?
ਹਾਂਜੀ, ਮੈਂ ਕੀ ਬਰੀਡ ਤੇ ਕੰਮ ਕਰਨ ਦਾ ਇਰਾਦਾ ਹੈ।
ਵੀ ਕੰਮ ਤਾਂ ਕਰਨਾ ਹੀ ਕਰਨਾ, ਚਾਹੇ ਫਾਰਮ ਆਪਣਾ ਚਲੋ ਬਣਿਆ ਬਤਰਿਆ ਫਾਰਮ ਵੀ ਆਪਣੇ ਕੋਲ ਹੈਗਾ, ਖੁੱਲੀ ਜਗ੍ਹਾ ਓਪਨ ਜਗ੍ਹਾ ਵੀ ਕਾਫੀ ਪਈ ਆ।
ਹਾਂਜੀ। ਹਾਂਜੀ ਹਾਂਜੀ। ਜੀ ਜੀ।
ਸੋ ਦੋਸਤੋ, ਫਿਲਹਾਲ 9 ਵਹਿੜਾਂ ਦੀ ਆਪਾਂ ਡਿਟੇਲ ਕੱਲੀ ਕੱਲੀ ਵਹਿੜ ਦੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਅੱਛਾ ਵੀਰ ਗੁਰਲਾਲ, ਕਿਹੜੇ ਬੰਨਿਓ ਸਟਾਰਟ ਕਰੀਏ?
ਇੱਧਰੋਂ ਹੀ ਕਰ ਲਈਏ ਜੀ।
ਇਸ ਵੱਡੀ ਵਹਿੜ ਤੋਂ ਕਰ ਲਈਏ।
ਹਾਂਜੀ।
ਇਹ ਜਿਹੜੀ ਵਹਿੜ ਆ ਇਹਦੀ ਡਿਟੇਲ ਦੱਸ ਦਿਓ, ਸੂਆ ਕਿੰਨਵਾਂ ਸੂੰਦੀ ਆਪਣੇ ਕੋਲ ਤੇ ਪਿਛਲੇ ਸੂਏ ਦਾ ਜੇ ਰਿਕਾਰਡ ਤੁਹਾਡੇ ਕੋਲੇ ਹੈਗਾ ਉਹ ਵੀ ਦੱਸ ਦਿਓ।
ਇਹ ਵੀਰ ਜੀ ਮਤਲਬ ਕਿ ਪਿਛਲੇ ਸੂਏ ਦਾ ਇਹਦਾ 37 ਲੀਟਰ ਦਾ ਰਿਕਾਰਡ ਸੀ।
37 ਲੀਟਰ ਦਾ।
ਹਾਂਜੀ।
ਠੀਕ ਹੈ ਜੀ।
ਤੇ ਐਰਕੀ ਤੀਜਾ ਸੂਆ ਸੂਣੀ ਆ।
ਠੀਕ ਆ।
ਤੇ 40-42 ਲੀਟਰ ਤੱਕ ਪਹੁੰਚ ਮਤਲਬ ਕਿ ਆਸ ਹੈਗੀ ਇਹਦੀ।
ਵੀ ਵੱਡੀ ਵਹਿੜ ਆ ਫੁੱਲ, ਵੀ 40 ਤੋਂ ਪਲੱਸ ਉਮੀਦ ਕਰਦੇ ਪਏ ਆਪਾਂ।
ਹਾਂਜੀ, ਬਹੁਤ। ਹਾਂਜੀ, ਉਹ ਸਕੰਜਾ ਲੱਗਾ ਉਹ ਤੋਂ ਤਾਂ ਜਾਂਦੇ ਜੇ।
ਬਿਲਕੁਲ। ਤੇ ਅੱਗੇ ਕਿਸ ਸੀਮਨ ਤੋਂ ਗੱਭਣ ਉਹ ਵੀ ਪਤਾ ਨੌਲੇਜ ਕੋਈ?
ਹਾਂਜੀ, ਵਰਲਡ ਵਾਈਡ ਦੇ ਜੈਕ ਤੋਂ ਆ ਜੀ।
ਵਰਲਡ ਵਾਈਡ ਦੇ ਜੈਕ ਤੋਂ ਦੋਸਤੋ ਗੱਭਣ ਆ।
ਹਾਂਜੀ।
ਸੋ ਅੱਗੇ ਫਿਊਚਰ ਟਾਈਮ ਦੋਸਤੋ ਫੀਮੇਲ ਆਉਂਦੀ ਹੈ ਤੇ ਹੋਰ ਬੈਟਰ then ਵੀ ਜੇਕਰ ਫੀਮੇਲ ਆ ਜਾਂਦੀ ਐਡੀ ਵੈੜ ਦੇ ਵਿੱਚੋਂ, ਅੱਗੇ ਕੋਈ ਹੋਰ ਵੀਰ ਅੱਗੇ ਬਰੀਡ ਦੇ ਉੱਪਰ ਕੰਮ ਕਰ ਸਕਦਾ। ਤੀਜਾ ਸੂਆ ਸੂੰਦੀ ਹੈ ਤੇ ਦਿਨ ਇਹਦੇ ਕੰਪਲੀਟ ਕਿੰਨੇ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਉੱਪਰ ਕਿੰਨੇ ਦਿਨ ਲੈ ਜੂ ਅਜੇ?
ਇਹ ਅੱਜ ਹੋ ਗਈ ਇਹਦੇ ਜੀ 2 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
2 ਫਰਵਰੀ ਨੂੰ।
ਹਾਂਜੀ, 2 ਫਰਵਰੀ।
ਠੀਕ ਹੈ ਜੀ। ਲਓ ਵੀ ਦੋਸਤੋ, ਚੰਗੇ ਚੋਖੇ ਦਿਨ ਮੈਂ ਕਹਿ ਸਕਦਾ ਵੀ ਹਜੇ ਘੱਟੋ ਘੱਟ ਵੀ 5 6 25 ਕੁ ਦਿਨ, 25 26 27 ਕੁ ਦਿਨ ਹਜੇ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰੇ ਵੀ ਵੈੜ ਜਿਹੜੀ ਕੱਚੀ ਆ 25 ਕੁ ਦਿਨ ਬਣੂਗੀ ਕਾਫੀ, ਵੀ 35 40 40 ਪਲੱਸ ਵੀਰਾਂ ਦਾ ਉਮੀਦ ਕਰਦੇ ਆ ਆਪਾਂ ਇਸ ਵੈੜ ਤੋਂ। ਤੇ ਅੱਗੇ ਵਾਈਡ ਵਾਈਡ ਦੇ ਜਿਹੜੇ ਦੋਸਤੋ ਜੈਕ ਤੋਂ ਗੱਭਣ ਵੀ ਆ। ਠੀਕ ਆ। ਤੇ ਇਹ ਪਿਛਲੇ ਸੂਏ ਆਪਾਂ ਚੋਈ ਆ?
ਹਾਂਜੀ।
ਠੀਕ ਆ ਜੀ।
ਇਹ ਮੈਂ ਨਹੀਂ ਚੋਈ, ਵੈਸੇ ਆਪਣੇ ਬੰਦੇ ਕਿਸੇ ਖਾਸ ਨੇ ਚੋਈ ਹੈ, ਮਤਲਬ ਕਿ ਆਪਣੇ ਆਪਣੇ ਹੀ ਕਹਿ ਸਕਦੇ ਆ।
ਆਪਣੇ ਖਾਸ ਬੰਦਿਆਂ ਤੋਂ, ਖਾਸ ਬੰਦਿਆਂ ਤੋਂ ਹੀ ਆਈ ਆਪਣੇ ਕੋਲ।
ਹਾਂਜੀ, ਖਾਸ ਤੋਂ ਆਈ ਹੈ ਜੀ।
ਆਪਾਂ ਗੱਭਣ ਹੀ ਲਈ ਸੀ ਇਹ?
ਗੱਭਣੀ ਲਈ ਜੀ।
ਠੀਕ ਆ ਵੀਰ, ਖੋਲ ਕੇ ਮਾੜਾ ਜਿਹਾ ਦਿਖਾ ਦਈਏ ਭੈਣ ਭਰਾਵਾਂ ਨੂੰ। ਸੋ ਦੋਸਤੋ, ਵੱਡੀ ਵਹਿੜ ਆ, ਜਿੱਦਾਂ ਆਪਾਂ ਨਾਰਮਲ ਇੱਕ ਲਾਰਜ ਫਾਰਮਾਂ ਦੇ ਵਿੱਚ ਵਹਿੜਾਂ ਦੇਖਦੇ ਆ, ਫੁੱਲ ਬੜਾ ਫੁੱਲ ਬਰੀਡ ਦੇ ਵਿੱਚ। ਠੀਕ ਆ ਜੀ।
ਤੇ ਉਸ ਨਸਲ ਵਸਲ ਉਸ ਬਰੀਡ ਦੇ ਵਿੱਚ ਇਹ ਵਹਿੜ ਆ। ਸੋ ਕਾਫੀ ਵੱਡੀ ਦੋਸਤੋ ਐਕਸਟਰਾ ਆਰਡੀਨਰੀ ਹਾਈਟ ਆ, ਠੀਕ ਆ ਜੀ। ਤੇ ਆਹ ਕਰੋ ਚੈੱਕ, ਠੀਕ ਆ। ਕੋਈ 38 40 ਜਾਂ 38 40 ਤੋਂ ਕ੍ਰੋਸ ਜਿਹੜੀ ਦੋਸਤੋ ਇਹ ਮਿਲਕਿੰਗ ਪਾਊਗੀ ਵੈੜ। ਤੇ ਹਜੇ ਤਕਰੀਬਨ ਤੁਸੀਂ ਐਸਟੀਮੇਟ ਲਾ ਲਿਓ ਦੋਸਤੋ ਵੀ 25 ਕੁ ਦਿਨ ਹਜੇ ਕੱਚੀ ਆ। 25 ਦਿਨਾਂ ਦੇ ਵਿੱਚ ਦੋਸਤੋ ਪੂਰੀ ਤਿਆਰੀ ਕਰਨੀ ਇਸ ਵੈੜ ਨੇ, ਠੀਕ ਆ ਜੀ। ਸੋ ਨੈਕਸਟ ਬਹੁਤ ਵਧੀਆ ਚੰਗੇ ਸੀਮਨ ਤੋਂ ਅੱਗੇ ਗੱਭਣ ਆ। ਮੈਂ ਪਹਿਲਾਂ ਵੀ ਜ਼ਿਕਰ ਕਰਤਾ ਦੋਸਤੋ, ਜੇਕਰ ਫੀਮੇਲ ਆਉਂਦੀ ਹੈ, ਚਾਹੇ ਮੇਲ ਆਉਂਦਾ, ਚਾਹੇ ਫੀਮੇਲ ਆਉਂਦੀ ਆ, ਤੇ ਬਿਲਕੁਲ ਪਲੱਸ ਪੁਆਇੰਟ ਆ। ਬਹੁਤ ਵਧੀਆ ਫਾਰਮ ਦੇ ਉੱਪਰ ਅਗਲੀ ਜਿਹੜੀ ਬਣ ਕੇ ਵੱਛੀ ਤਿਆਰ ਹੋਊਗੀ। ਸੋ ਇਸ ਵੈੜ ਤੋਂ ਵੀ ਅੱਗੇ ਚੰਗੀ ਉਮੀਦ ਕੀਤੀ ਜਾ ਸਕਦੀ ਆ। ਫੁੱਲ ਬੜਾ ਫੁੱਲ ਵੱਡੀ ਆ, ਰਾਜੀ ਆ, ਵਜਨ ਲੋਡ ਪੂਰਾ ਵੈੜ ਦਾ, ਪੂਰਾ ਸਟੈਂਡਰਡ ਸਾਈਜ਼ ਆ, ਜਿੱਦਾਂ ਆਪਾਂ ਨਾਰਮਲ ਇੱਕ ਵੱਡੇ ਫਾਰਮ ਉੱਪਰ ਦੇਖਦੇ ਆ ਵੈੜਾਂ ਤੇ ਇਹਦਾ। ਅੱਛਾ ਵੀਰ ਗੁਰਲਾਲ, ਕੀ ਮੁੱਲ ਕਰੋਗੇ ਕਿ ਫੋਨ ਤੇ ਕਿੱਦਾਂ ਦੇ ਸੀ ਤੁਸੀਂ?
ਇਹ ਫੋਨ ਤੇ ਕਰ ਲਾਂਗੇ ਜੀ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਇਹਦਾ ਮੁੱਲ ਜਿਹੜਾ ਦੋਸਤੋ ਵੀਰਾਂ ਦਾ ਫੋਨ ਤੇ ਕਰ ਲਾਂਗੇ, ਕਿਉਂਕਿ ਕੱਚੀ ਅਜੇ 25 ਕੁ ਦਿਨ ਦਾ ਸਮਾਂ ਲੈਂਦੀ, ਹੋ ਸਕਦਾ ਵੀ ਤਿਆਰੀ ਤੇ ਕੋਈ ਵੀਰ ਸੱਜਣ ਸਾਈ ਬਿਆਨਾ ਕਰਕੇ ਲੈ ਕੇ ਜਾਵੇ। ਅਦਰਵਾਈਜ਼ ਤੁਸੀਂ ਫੋਨ ਨੰਬਰ ਜਿਹੜਾ ਥੱਲੇ ਚੱਲ ਰਿਹਾ, ਇਹਨਾਂ ਤੇ ਕਰਕੇ ਕਾਲ ਪੁੱਛ ਸਕਦੇ ਜੇ ਇਹਦਾ ਕੀ ਰੇਟ ਆ, ਜਿਹੜਾ ਕੋਈ ਖਾਸ ਖਰੀਦਦਾਰ ਵੀਰ ਕੰਟੈਕਟ ਕਰੂਗਾ। ਅਗਲੀਆਂ ਵਹਿੜਾਂ ਤੁਹਾਨੂੰ ਦਿਖਾਉਣੇ ਆ ਦੋਸਤੋ, ਠੀਕ ਹੈ ਜੀ। ਸਾਰੀਆਂ ਤੋਕੜ ਗੱਬਣ ਤੇ ਗੱਬਣ ਤੋਕੜ ਵਹਿੜਾਂ ਨੇ। ਅੱਛਾ ਵੀਰ, ਅਗਲੀਆਂ ਜਿਹੜੀਆਂ ਆਹ ਦੋ ਵਹਿੜਾਂ, ਚਾਹੇ ਇਸ ਪਹਿਲੇ ਨੰਬਰ ਤੇ ਜਿਹੜੀ ਦੂਜੇ ਨੰਬਰ ਤੇ ਵਹਿੜ ਦੀ ਡਿਟੇਲ ਦੇ ਦਿਓ, ਕੀ ਸੂਆ ਹੈਗਾ ਇਹਦਾ?
ਹਾਂਜੀ। ਇਹ ਵੀਰੇ ਦੋਵਾਂ ਨੂੰ ਸੂਈਆਂ ਨੂੰ ਮਤਲਬ 2.25 2-2 ਮਹੀਨੇ ਹੋ ਗਏ ਨੇ।
2.25 2-2 ਮਹੀਨੇ ਦਾ ਸਮਾਂ ਹੋ ਗਿਆ ਸੂਈਆਂ ਨੂੰ, ਠੀਕ ਆ ਜੀ।
ਹਾਂਜੀ ਹਾਂਜੀ। ਤੇ ਦੋ ਥੱਲੇ ਹੀ ਦੁੱਧ ਆ ਜਿਹੜਾ ਉਹ ਹੈਗਾ ਵਾ 7 ਤੋਂ 8 ਲੀਟਰ ਦੀ ਰੇਂਜ 'ਚ ਇੱਕ ਥੱਲੇ।
ਇੱਕ ਥੱਲੇ ਦੋਨਾਂ ਡੰਗਾਂ ਦਾ, ਦੋਵਾਂ ਡੰਗਾਂ ਦਾ 8 8 7 7 ਕਿਲੋ।
ਹਾਂਜੀ ਹਾਂ, ਦੋਵਾਂ ਡੰਗਾਂ ਦਾ 8-8 ਲੀਟਰ। ਹਾਂਜੀ, 7-7 8-8 ਲੀਟਰ ਆ।
ਅੱਛਾ, ਤੇ ਅੱਗੇ ਗੱਭਣ ਹੋਈਆਂ ਜਾਂ ਹਜੇ ਨਹੀਂ ਹੋਈਆਂ?
ਇਹ ਦੋਵੇਂ ਹੀ ਹੋਈਆਂ, ਪਰ ਲੇਕਿਨ ਚੈੱਕ ਪਾਸ ਨਹੀਂ, ਆਪਾਂ ਚੈੱਕ ਦੀ ਗਾਰੰਟੀ ਨਹੀਂ ਲੈਂਦੇ।
ਦੋਵੇਂ ਗੱਭਣ। ਹਾਂ, ਕਿੰਨੇ ਕਿੰਨੇ ਮਹੀਨਿਆਂ ਦਾ ਆਈਡੀਆ ਹੋਵੇਗਾ?
ਗੱਭਣ ਦੋਵੇਂ ਆ। ਇਹਨਾਂ ਦਾ ਤਕਰੀਬਨ ਜਿਹੜੀ ਆ ਇਹਨੂੰ ਤੇ ਹੋ ਗਏ 28 ਕੁ ਦਿਨ ਚਿੱਟੇ।
ਜਿਹੜੀ ਚਿੱਟੇ ਪ੍ਰਿੰਟ ਦੇ ਵਿੱਚ ਆ, ਵਾਈਟ ਪ੍ਰਿੰਟ ਬਲੈਕ ਆ, ਤੇ ਜਿਹੜੀ ਆ ਨਾਲ ਦੂਜੇ ਨੰਬਰ ਵਾਲੀ
ਹਾਂਜੀ ਹਾਂਜੀ। ਤੇ ਜਿਹੜੀ ਇਹਨੂੰ ਹੋ ਗਏ ਕੋਈ 22 ਕੁ ਦਿਨ ਉਹਲੇ।
22 ਦਿਨ, ਇਹਨੂੰ 25 24 ਦਿਨ,
ਹਾਂਜੀ, ਇਹਨੂੰ 28 ਦਿਨ।
ਇਹਨੂੰ 28 ਦਿਨ, ਇਹਨੂੰ 22 ਦਿਨ, ਮਤਲਬ ਹਜੇ ਮਤਲਬ ਕੱਚਾ ਪੱਕਾ ਜਿਹਾ ਹੀ ਹੈ।
ਹਾਂਜੀ, 22-24 ਦਿਨ ਹੋਏ। ਕੱਚਾ ਪੱਕਾ ਉਹਦਾ ਕਨਫਰਮ ਨਹੀਂ ਆਪਾਂ ਕਰ ਸਕਦੇ ਵੀ ਇਦਾਂ ਹੀ ਆ ਇਹ।
ਹਾਂ, ਕਨਫਰਮ ਨਹੀਂਗਾ ਬਿਲਕੁਲ ਵੀ।
ਹਾਂਜੀ ਹਾਂਜੀ।
8 8 7 7 ਕਿਲੋ ਦੁੱਧ ਆ, ਠੀਕ ਆ। ਤੇ ਮਾੜਾ ਜਿਹਾ ਦਿਖਾ ਦਈਏ, ਨਾਲੇ ਰੰਗ ਢੰਗ ਜੇ ਦਿਖਾ ਦਈਏ ਥੋੜਾ ਜਿਹਾ। ਸੋ ਐਨੀਮਲ ਜਿਹੜੇ ਆ ਦੋਸਤੋ ਜ਼ਿਆਦੇ ਆ, ਮੈਂ ਪਹਿਲਾਂ ਜ਼ਿਕਰ ਕਰਤਾ, ਰੇਟ ਕੋਈ ਜ਼ਿਆਦਾ ਨਹੀਂ ਹੋਣਗੇ ਇਹਨਾਂ ਵੈੜਾਂ ਦੇ, ਜਿਹੜੇ ਵੀਰ ਨੇ ਬਿਲਕੁਲ ਅੱਗੇ ਸੰਭਾਲਣ ਵਾਸਤੇ ਲੈਣੀ ਆ, ਚਾਹੇ ਦੋਸਤੋ ਅੱਗੇ ਕਿਸੇ ਵੀਰ ਦਾ ਲੱਕ ਆ, ਕਿਸਮਤ ਆ, ਜੇਕਰ ਨਿਕਲ ਆਉਂਦੀਆਂ ਨੇ ਤੇ ਰੇਟ ਜਾਇਜ਼ ਆ। ਵੈੜਾਂ ਚੰਗੀਆਂ ਨੇ, ਨਿੱਗਰ ਨੇ ਤੇ ਜਿੰਨੀਆਂ ਵੀ ਆ ਰਾਜੀ ਆ ਪੂਰੀਆਂ ਤੁਸੀਂ ਵੇਖ ਸਕਦੇ ਜੀ। 8-7 ਕਿਲੋ ਜਿਹੜਾ ਇਹਨਾਂ ਵੈੜਾਂ ਦੇ ਥੱਲੇ ਹੁਣ ਦੁੱਧ ਹਾਜ਼ਰ ਆ। ਤੇ ਥਣਾ ਥੁਣਾ ਦੀਆਂ ਤੁਸੀਂ ਵੇਖ ਲਓ ਜੀ, ਪੂਰੀਆਂ ਸਾਫ਼ ਨੇ।
ਬੰਦ ਹੀ ਹੈ ਜੀ।
ਅੱਛਾ, ਬੰਨ ਦੋ। ਅੱਛਾ ਵੀਰ ਗੁਰਲਾਲ, ਥਣਾ ਥੁਣਾ ਦੀ ਜੇ ਕਿਸੇ ਵੀਰ ਦੇ ਕਿਸੇ ਦੇ ਵਿੱਚ 19 ਕੀ ਹੋਈ ਤੇ ਜ਼ਰੂਰ ਦੱਸ ਦਿਓ।
ਥਾਣਾ ਦੀ ਫੁੱਲ ਗਾਰੰਟੀ ਹੈ ਜੀ। ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਦੋ ਵੈੜਾਂ ਨੇ, ਦੂਜੀ ਵੀ ਨਾਲ ਹੀ ਖੋਲ ਲਿਓ ਜੇ। ਤੇ ਹੈ ਦੋਵੇਂ ਦੂਜੇ ਦੂਜੇ ਸੂਬੇ ਨਾ?
ਨਹੀਂ, ਆਹ ਪਹਿਲੇ ਸੂਏ ਸੂਈ ਸੀ, ਹੁਣ ਦੂਜੇ ਗਾਂ ਮਤਲਬ ਕੀ ਸੂਗੀ। ਆਹ ਦੂਜੇ ਸੂਪੀ ਸੀ।
ਅੱਗੇ ਦੂਜੇ। ਠੀਕ ਆ ਜੀ। ਉਹ ਦੋਸਤੋ 22 ਕੁ ਦਿਨਾਂ ਦੀ ਜਿਹੜੀ ਤੁਹਾਨੂੰ ਖੋਲ ਕੇ ਦਿਖਾਈ ਹੈ, 22 ਕੁ ਦਿਨਾਂ ਦਾ ਟੀਕਾ ਰਖਾਇਆ ਉਹਨੂੰ, ਇਹਨੂੰ 28 ਕੁ ਦਿਨ ਹੋ ਗਏ ਆ ਤੇ ਅੱਗੇ ਦੂਜੇ ਸੂਬੇ ਲਈ ਅੱਗੇ ਠਹਿਰੀ ਹੋਈ ਆ। ਜੇ ਰੁਕ ਜਾਂਦੀ ਅੱਗੇ ਨਿਕਲ ਆਉਂਦੀ ਤਾਂ ਦੂਜੇ ਸੂਬੇ ਲਈ ਗੱਭਣ ਹੋਊਗੀ। ਪਹਿਲੇ ਸੂਬੇ ਦਾ ਕਿੰਨਾ ਕੁ ਦੁੱਧ ਰਿਹਾ ਸੀ ਤਾਜੀ ਦਾ?
ਇਹਨਾਂ ਦਾ ਦੋਵਾਂ ਦਾ 17-18 ਲੀਟਰ ਦੇ ਲਾਗੇ ਗਈਆਂ ਨੇ।
17-18 ਲੀਟਰ ਚੱਲਦੀਆਂ ਰਹੀਆਂ ਨੇ।
ਹਾਂਜੀ।
ਤੇ ਥਣਾ ਥੁਣਾ ਦੀ ਦੋਸਤੋ ਇਹ ਵੀ ਪੂਰੀ ਸਫਾਈ ਆ, ਠੀਕ ਆ। ਥਣ ਵੀ ਪੂਰਾ ਮੁੱਠੀ ਆ, ਰੋਗ ਰੋਗ ਥਣ ਆ। ਤੇ 28 ਕੁ ਦਿਨਾਂ ਦਾ ਹਜੇ ਐਸਟੀਮੇਟ ਕੋਈ ਮੰਨ ਕੇ ਵੀਰ ਸੌਦਾ ਕਰ ਲੇ। ਬਾਕੀ ਦੋਸਤੋ ਇਹ ਦਿਨਾਂ ਦੇ ਵਿੱਚ ਦੱਸਣ ਡਏ ਆ ਵੀ ਜੇਕਰ ਨਿਕਲ ਆਉਂਦਾ ਪਸ਼ੂ ਅੱਗੇ, ਉਹ ਕਿਸੇ ਵੀਰ ਦੀ ਕਿਸਮਤ ਆ, ਲੱਕ ਆ ਜੇਕਰ ਨਿਕਲ ਆਉਂਦਾ, ਠੀਕ ਆ। ਤੇ ਬਾਕੀ ਥਣ ਲੇਵੇ ਤੁਸੀਂ ਆ ਪੂਰੀ ਤਸੱਲੀ ਨਾਲ ਦੇਖ ਲਓ। ਅੱਛਾ ਗੁਰਲਾਲ ਬਾਈ, ਇਹਨਾਂ ਦੋਵਾਂ ਦੀ ਕੀਮਤ ਕੀ ਰਹੂਗੀ, ਇਹਨਾਂ ਦਾ ਲੈਣ ਦੇਣ?
ਇਹਨਾਂ ਦੋਵਾਂ ਦਾ ਜੀ 50,000 ਜੋੜੇ ਦਾ ਹੀ।
50 ਜੋੜੇ ਦਾ 50,000।
ਹਾਂਜੀ।
ਠੀਕ ਹੈ ਜੀ, ਥੋੜਾ ਬਹੁਤਾ ਹੋਰ ਹੋ ਜੂ ਜੇਕਰ ਕੋਈ ਸੱਜਣ ਲੈ ਕੇ ਆਉਂਦਾ, ਕਿਉਂਕਿ ਅਜੇ ਚਲੋ ਚੈੱਕ ਪਾਸ 'ਚ ਨਹੀਂ ਆਉਂਦੀਆਂ।
ਹਾਂਜੀ, ਕਰ ਲਾਂਗੇ, ਕਰ ਲਾਂਗੇ ਜੋ। ਹਾਂਜੀ, ਕੋਈ ਨਹੀਂ, ਬਾਕੀ ਮੌਕੇ ਤੇ ਹੋ ਜਾਊ, ਕੋਈ ਗੱਲ ਨਹੀਂ।
ਠੀਕ ਹੈ ਜੀ। ਦੋਵੇਂ ਵਹਿੜਾਂ ਦੋਸਤੋ 50,000 ਦੇ ਵਿੱਚ ਮਿਲ ਜਾਣਗੀਆਂ ਤੁਹਾਨੂੰ। ਤੇ ਅੱਗੇ ਜਿਹੜੇ ਵੀਰ ਨੇ ਵਿਉਂਤ ਲਾਈ ਹੈ ਵੀ ਚਲੋ ਇਹੋ ਜਿਹੇ ਪਸ਼ੂ ਲੈ ਕੇ ਅੱਗੇ ਤੋਰਾ ਤੋਰਨਾ, ਉਹਨਾਂ ਵੀਰਾਂ ਲਈ ਬੈਸਟ ਆ, ਕਿਉਂਕਿ ਥਣਾ ਥੁਣਾ ਦੀਆਂ ਚੰਗੀਆਂ ਨੇ, ਕੱਦ ਕੁੱਦ ਵੀ ਚਲੋ ਚੰਗੇ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ। ਅੱਗੇ ਆ ਗਈ ਤੀਜੇ ਨੰਬਰ ਤੇ ਆਪਣੇ ਕੋਲ ਇੱਕ ਰੰਗ ਬਿਲਕੁਲ ਬਲੈਕ ਕਾਲੇ ਦੇ ਵਿੱਚ।
ਇਹ ਜੀ ਆਪਣੇ ਕੋਲ ਹੀ ਦੂਜਾ ਸੂਆ ਹੀ ਸੂਈ ਆ ਤੇ ਇਸ ਵਕਤ ਦੁੱਧ 12 ਲੀਟਰ ਹੈ ਥੱਲੇ ਤੇ ਚੈੱਕ ਪਾਸ ਆ, 2 ਮਹੀਨਿਆਂ ਦੀ ਹੈ ਜੀ।
ਅੱਛਾ ਜੀ, 12 ਲੀਟਰ ਆ ਜੀ। ਚੈੱਕ ਪਾਸ ਕਿੰਨੇ ਮਹੀਨੇ ਦੀ? 2 ਮਹੀਨੇ ਆਪਾਂ ਨੇ ਹੱਥੀ ਹੋ ਗਈ ਆ।
ਹੱਥੀ ਹੋ ਗਈ, ਚੈੱਕ ਹੈ ਬਿਲਕੁਲ।
ਠੀਕ ਆ ਜੀ। ਤੇ ਦੂਜੇ ਸੂਬੇ ਲੈ ਕੇ ਗੱਭਣ ਹੈ, ਹੁਣ ਦੁੱਧ 12 ਕਿਲੋ।
ਹਾਂਜੀ, ਦੂਜੇ ਸੂਈ ਲਈ ਗੱਬੜ। ਹਾਂਜੀ, ਹੁਣ ਦੁੱਧ 12 ਕਿਲੋ।
ਲਓ ਜੀ, ਸੋ 12 ਕਿਲੋ ਦੋਸਤੋ ਦੁੱਧ ਆ, ਬੋਦੀ ਵਾਲੀ ਵੈੜ ਆ, ਜਾਤ ਨਸਲ ਪੂਰੀ ਆ। ਬਾਕੀ ਤੁਹਾਨੂੰ ਖੋਲ ਕੇ ਜਦੋਂ ਤੋੜ ਕੇ ਵੀ ਦਿਖਾਉਣੇ ਆ, ਵਧੇਰੇ ਸਮਝ ਲੱਗ ਜੂਗੀ। ਨਸਲ ਬਰੀਡ ਪੂਰੀ ਆ ਦੋਸਤੋ, ਬਿਲਕੁਲ ਛੋਟੀ ਸਮਾਲ ਸਾਈਜ਼ ਪੂਛ ਤੇ ਕੰਨ ਕੁੰਨ ਵੀ ਬਿਲਕੁਲ ਸਮਾਲ ਨੇ, ਬੋਦੀ ਵਾਲੀ ਵੈੜ ਆ, ਨਸਲ ਜਾਤ ਪੂਰੀ ਆ, ਬਲੈਕ ਰੰਗ ਆ, ਕੁਝ ਕੁ ਲੇਵਾ ਹਵਾਨਾ ਬਿਲਕੁਲ ਪੇਟ ਦੇ ਥੱਲੜੇ ਪਾਸੇ ਕੁਝ ਸਪੌਟ ਜਿਹੜਾ ਵਾਈਟ ਹੈਗਾ, ਓਵਰਆਲ ਬਾਕੀ ਸਾਰੀ ਬਲੈਕ ਆ। ਆਹ ਕਰੋ ਚੈੱਕ, 2 ਮੰਥ ਦੀ ਜਿਹੜੀ ਗੱਭਣ ਆ, ਚੈੱਕ ਪਾਸ ਹੋਈ ਆ, ਬਟ ਫਿਰ ਵੀ ਕੋਈ ਵੀਰ ਜਿਹੜਾ ਸੌਦਾ ਕਰ ਰਿਹਾ ਆਪਦਾ ਸਾਈ ਬਿਆਨਾ ਕਰਕੇ ਤੁਸੀਂ ਵੀ ਜਿਹੜੀ ਚੈੱਕ ਕਰਵਾ ਸਕਦੇ ਜੇ, ਨਹੀਂ ਤੇ ਜਿਸ ਡਾਕਟਰ ਨੇ ਚੈੱਕ ਕੀਤੀ ਆ ਦੋਸਤੋ ਉਹਦੇ ਨਾਲ ਵੀ ਤੁਸੀਂ ਸਿੱਧਾ ਡਾਇਰੈਕਟ ਜਿਹੜਾ ਕੰਟੈਕਟ ਕਰ ਸਕਦੇ ਜੀ। 12 ਕਿਲੋ ਦੁੱਧ, 2 ਮਹੀਨੇ ਦੀ ਜਿਹੜੀ ਚੈੱਕ ਪਾਸ, ਦੂਜੇ ਸੂਬੇ ਲਈ ਅੱਗੇ ਗੱਭਣ। ਆਹ ਕਰੋ ਚੈੱਕ, ਠੀਕ ਆ। ਸੋ ਵੈੜ ਚੰਗੀ ਆ। ਮੈਨੂੰ ਬਾਈ ਗੁਰਲਾਲ ਨੇ ਫੋਨ ਕੀਤਾ ਸੀਗਾ, ਆਂਦਾ ਬਾਈ ਚਵਾਈ ਹੋ ਗਈ ਆ। ਜਿਹੜੀਆਂ ਵੈੜਾਂ ਦੋਸਤੋ ਤੋਕੜ ਨੇ, ਚਾਹੇ ਅੱਗੇ AI ਹੋਈ ਆ ਚਾਹੇ ਗੱਭਣ ਆ, ਇਹਨਾਂ ਦੀ ਚਵਾਈ ਹੋ ਚੁੱਕੀ ਆ, ਪਰ ਫਿਰ ਵੀ ਆਪਾਂ ਤੁਹਾਨੂੰ ਜਿਹੜੀ ਇਹ ਵੀਡੀਓ ਕਵਰੇਜ ਕਰਕੇ ਦਿਖਾ ਰਹੇ ਆ। ਸੋ ਕਿਸੇ ਤਰ੍ਹਾਂ ਦੀ ਕੋਈ ਪਸ਼ੂ ਡੱਕਿਆ ਨਹੀਂਗਾ, ਫਿਲਹਾਲ ਚਵਾਈ ਦਾ ਸਮਾਂ ਸੀਗਾ, ਥੋੜੀ ਲਾਈਟ ਦੀ ਪ੍ਰੋਬਲਮ ਆ ਪਿੰਡਾਂ ਦੇ ਵਿੱਚ, ਕਿਹੜਾ ਲਾਈਟ ਚਲੀ ਜਾਂਦੀ ਆ, ਕਿੰਨਾ ਕਿੰਨਾ ਟਾਈਮ ਨਹੀਂ ਆਉਂਦੀਗੀ, ਇਸ ਕਰਕੇ ਚਵਾਈ ਜਿਹੜੀ ਚਾਨਣੇ ਵੀਰ ਨੇ ਕਰ ਲਈ ਸੀਗੀ, ਆਉਣ ਤੋਂ ਪਹਿਲਾਂ ਮੈਨੂੰ ਦੱਸਤਾ ਸੀ ਵੀ ਚਵਾਈ ਆਪਾਂ ਕਰ ਲਈ ਆ, ਠੀਕ ਆ ਜੀ। ਥੋੜਾ ਜਿਹਾ ਕੰਟੈਕਟ ਕਰਦੇ ਅੱਗਾ ਪਿੱਛਾ ਹੋ ਗਿਆ ਤੇ ਪਤਾ ਨਹੀਂ ਸੀ ਇਹਨਾਂ ਨੂੰ ਵੀ ਅੱਜ ਕਵਰੇਜ ਆਪਾਂ ਕਰਨ ਵਾਲੇ ਆ ਜਾਂ ਨਹੀਂ ਕਰਨੀ, ਇਸ ਕਰਕੇ ਚਵਾਈ ਹੋ ਗਈ ਹੈ। ਮੇਰਾ ਵੀਰ ਜਿਹਨੇ ਤਸੱਲੀ ਕਰਨੀ ਆ, ਦੱਸਿਆ ਗਿਆ ਦੁੱਧ, ਓਨੀ ਵੈਰੀਫਾਈ ਓਨੀ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਅੱਛਾ ਗੁਰਲਾਲ ਭਾਈ, ਜਿਹੜੀ ਇਹ ਤੋਕੜ ਤੇ ਗੱਭਣ ਹੈ ਕਾਲੇ ਰੰਗ 'ਚ ਤੀਜੇ ਚੌਥੇ ਨੰਬਰ ਤੇ ਦਿਖਾਤੀ ਆ, ਇਹਦਾ ਕੀ ਮੁੱਲ ਰਹੂਗਾ, ਕਿੱਥੋਂ ਕੁ ਤੱਕ ਦੇ ਦੇਣੀ?
ਹਾਂਜੀ। ਇਹਦਾ ਆਪਾਂ ਜੀ, ਇਹਦਾ ਕੱਲੀ ਦਾ 45,000 ਜੀ।
ਕੱਲੀ ਦਾ 45।
ਹਾਂਜੀ, ਇਹਦਾ ਕੱਲੀ, ਹਾਂਜੀ, ਇਹਦਾ ਕੱਲੀ ਦਾ 45।
ਠੀਕ ਹੈ ਜੀ।
ਮਤਲਬ ਕਿ ਤੋਕੜ ਗੱਬਣ ਸ਼ੋਰ ਆ ਨਾਲੇ ਤਾਂ ਕਰਕੇ।
ਸ਼ੋਰ ਮੈਂ ਕਿ ਜੋ ਕੋਈ ਚੈੱਕ ਕਰਾ ਲੇ।
ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਇਹ 45,000 ਦੀ ਆ। ਤੇ ਇਹਦਾ ਕੋਈ ਸੱਜਰ ਦਾ ਦੁੱਧ ਪਤਾ ਆਪਣੇ ਹੱਥੀਂ ਕੋਈ ਚਵਾਈ?
ਸੱਜਰ ਦਾ 22 ਲੀਟਰ ਸੀ ਜੀ।
22 ਲੀਟਰ।
ਹਾਂਜੀ।
ਠੀਕ ਆ ਜੀ। ਲਓ ਵੀ ਦੋਸਤੋ, 22 ਲੀਟਰ ਸੱਜਰ ਦਾ ਦੁੱਧ ਸੀ। ਨਾਲ ਦੀ ਨਾਲ ਇਹ ਵੀ ਆਪਾਂ ਪੁੱਛ ਲੈਂਦੇ ਆ, ਕਿਉਂਕਿ ਇਹ ਬਿਲਕੁਲ ਫਾਰਮ ਦੇ ਉੱਤੇ ਆ ਤੇ ਵਹਿੜਾਂ ਵੀਰ ਨੇ ਹੋਰ ਐਡਵਾਂਸ ਪਾਉਣੀਆਂ ਨੇ, ਉਹਨਾਂ ਦਾ ਕਾਰਨ ਜਿਹੜੀਆਂ ਇਹ ਵਹਿੜਾਂ ਨਾਰਮਲ ਆ ਕੋਈ 20 ਲੀਟਰ 22 ਲੀਟਰ ਵਾਲੀਆਂ ਸੇਲ ਕਰਦਾ ਪਿਆ ਆ। ਅੱਗੇ ਵੱਛੀ ਆ ਜਿਹੜੀ ਆ ਗਈ ਆ, ਇਹ ਕਿਸ ਸੀਮਨ ਦੀ ਹੋਊਗੀ? ਵੱਛੀ ਚੰਗੀ ਆ।
ਇਹ ਜੀ ਸੀਮਨ ਦਾ ਤੇ ਪਤਾ ਨਹੀਂ, ਮੈਂ ਖਰੀਦ ਕੇ ਹੀ ਲਿਆ ਹਾਂ।
ਅੱਛਾ, ਖਰੀਦੀ ਸੀਗੀ, ਔਂਸਰੀ ਖਰੀਦੀ ਸੀ ਆਪਾਂ।
ਤੇ ਦੁੱਧ ਦਾ ਵੀ ਰਿਕਾਰਡ ਠੀਕ ਰਿਹਾ। ਹਾਂਜੀ। ਤੇ ਇਹ ਹੁਣ
ਅੱਛਾ ਜੀ, ਹੁਣ ਪਹਿਲਾ ਸੂਆ ਚੱਲਦੀ ਪਈ ਹੈ, ਹੁਣ ਦੁੱਧ ਹੈਗਾ ਥੱਲੇ ਕਿ ਕਿੱਦਾਂ?
ਦੁੱਧ ਹੈਗਾ ਜੀ ਥੱਲੇ।
ਅੱਛਾ ਜੀ।
ਮਤਲਬ ਕਿ ਉਹ ਤਕਰੀਬਨ ਸਾਰੀਆਂ ਪਹਿਲਣਾ ਕਰਕੇ ਨਾ ਕਿ ਬਹਾਨੇ ਵੀ ਬਹੁਤੇ ਹੈ ਨਹੀਂ ਗੇ ਤੇ ਲਮਕਣੇ ਲਮਕਣੇ ਜਿਹੇ ਵਾਲੇ ਨਹੀਂ ਆ।
ਇਹਨਾਂ ਦੇ ਨਾ ਕੰਪੈਕਟ ਜੈਡਰ ਨੇ, ਜਦੋਂ ਚਵਾਈ ਤੁਸੀਂ ਕਰ ਲਈ ਹੁਣ ਤਾਂ ਐਂ ਲੱਗਦਾ ਵੀ ਜਿਵੇਂ ਹੈ ਨਹੀਂ ਥੱਲੇ।
ਹਾਂਜੀ। ਹੁਣ ਹੈ ਹੀ ਨਹੀਂ ਜਾਂਦੇ।
ਅੱਛਾ, ਇਹ ਪਹਿਲਾ ਸੂਆ ਹੀ ਆਪਾਂ ਹੁਣ ਚੋਈ ਹੈ। ਤਾਜੀ ਦਾ ਕਿੰਨਾ ਦੁੱਧ ਸੀ ਤੇ ਹੁਣ ਕਿੰਨੇ ਮਹੀਨੇ ਦੀ ਸੂਈ ਹੈ?
ਇਹ ਤਾਜੀ ਦਾ ਦੁੱਧ ਸੀ ਜੀ 18 ਲੀਟਰ ਤੇ ਹੁਣ ਇਹਦੇ ਥੱਲੇ 8 ਲੀਟਰ ਹੀ ਆ।
18,
ਸਾਡੇ ਤੋਂ ਨਾ ਪੱਠਿਆਂ ਦੀ ਪ੍ਰੋਬਲਮ ਆ ਗਈ ਪਸ਼ੂ ਜ਼ਿਆਦੇ ਹੋਣ ਕਾਰਨ ਕਰਕੇ ਨਾ।
8 ਲੀਟਰ। ਠੀਕ ਹੈ ਜੀ। ਲਓ ਦੋਸਤੋ, ਤਾਜੀ ਦਾ ਦੁੱਧ ਵੀ ਤੁਹਾਨੂੰ ਵੀਰ ਨੇ ਦੱਸਤਾ। ਹੁਣ 8 ਲੀਟਰ ਜਿਹੜਾ ਦੁੱਧ ਆ, ਦੋਵੇਂ ਡੰਗ ਮਿਲਦੀ ਆ। ਕੋਈ ਹੈਗੀ ਆ ਕਿ ਦਿਨਾਂ ਦੀ ਕੋਈ ਗੱਭਣ ਕੋਈ AI?
ਹਾਂਜੀ ਹਾਂਜੀ, ਦੋਵੇਂ। ਨਹੀਂ, ਇਹ ਅੱਜ ਹੀਟ 'ਚ ਆ ਜੀ, ਇਹ ਤਦੇ ਬੱਧੀ ਆ।
ਅੱਛਾ, ਰਾਤ ਹੀ ਹੀਟ ਚ ਆਈ ਆ।
ਹਾਂਜੀ ਹਾਂਜੀ।
AI ਕਰਵਾਤੀ ਅੱਜ ਕਿ ਨਹੀਂ ਅਜੇ?
ਨਹੀਂ, ਇਹ ਸਵੇਰੇ ਕਰਾਵਾਂਗੇ।
ਠੀਕ ਹੈ ਜੀ। AI ਦੋਸਤੋ,
ਹਾਂਜੀ, ਪਿਛਲੀ ਵਾਰ ਵੀ ਆਈ ਹੀਟ 'ਚ, ਉਦੋਂ ਦਵਾਈ ਕਰਾਈ ਤੇ ਐਰਕੀ ਨੂੰ ਸੀਮਨ ਹੀ ਕਰਾਉਣਾ।
ਠੀਕ ਆ,
ਤੇ ਅੱਜ ਜ਼ਿਆਦਾ ਹੀਟ 'ਚ ਕਰਕੇ ਅਸੀਂ ਕਰਾਇਆ ਨਹੀਂ, ਹੁਣ ਸਵੇਰੇ ਕਰਾਵਾਂਗੇ ਇਹਨੂੰ।
ਠੀਕ ਹੈ ਜੀ। ਲਓ ਵੀ ਦੋਸਤੋ, 8 ਕਿਲੋ ਜਿਹੜਾ ਦੁੱਧ ਹੁਣ ਇਹਦੇ ਥੱਲੇ ਮੌਜੂਦ ਆ ਤੇ ਚਵਾ ਪਸਮਾ ਦੀ ਚੰਗੀ ਵਧੀਆ।
ਵਧੀਆ ਜੀ ਵਧੀਆ।
ਇਹ ਤੇ ਬੰਦੇ ਪਹਾੜੇ ਵੱਡੇ ਥਾਪੀ ਦੇ ਮਿਲ ਪੈਂਦੀਆਂ ਹੋਣਗੀਆਂ।
ਕਿਸੇ ਨੂੰ ਮਤਲਬ ਜੂੜ ਜਾੜ ਦਾ ਵੇਖ ਲਓ, ਇੱਥੇ ਜੂੜ ਹੈ ਹੀ ਨਹੀਂ ਕਿਤੇ।
ਹਾਂ, ਖੋਲਦੀ ਆ ਗਰਲਾਲ, ਇਹਨੂੰ ਵੀ ਖੋਲ ਕੇ ਦਿਖਾ ਦਈਏ।
ਇਹ ਭੱਜੂਗੀ।
ਲਓ ਵੀ ਦੋਸਤੋ, ਜੂੜ ਜਾੜ ਜਿਵੇਂ ਆਪਾਂ ਕਹਿੰਦੇ ਰੱਸੀ ਨਿਆਣਾ ਕਿਸੇ ਨੂੰ ਪਾਉਣ ਦੀ ਲੋੜ ਨਹੀਂ, ਵੀਰਾਂ ਦਾ ਵੀ ਪਾਇਆ ਨਹੀਂ ਕਦੀ। ਇਸੇ ਤਰ੍ਹਾਂ ਹੀ ਐਨੀਮਲ ਨੂੰ ਜਿਹੜਾ ਥਾਪੀ ਤੇ ਰੱਜੇ ਪੁੱਜੇ, ਇਸੇ ਤਰ੍ਹਾਂ ਥਾਪੀ ਤੇ ਚਵਾਈ ਹੋ ਜਾਂਦੀ ਹੈ। ਸੋ ਹੁਣ ਚੋਏ ਆ ਦੋਸਤੋ ਪਸ਼ੂ ਜਿਹੜੇ ਦੁੱਧ ਤੇ ਵੀਰ ਦੱਸ ਰਿਹਾ, ਇਹਨਾਂ ਦੀ ਚਵਾਈ ਹੋ ਚੁੱਕੀ ਆ। ਪਰ ਫਿਰ ਵੀ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਸ਼ੰਕਾ ਨਾ ਹੋਵੇ, ਕਿੰਤੂ ਪਰੰਤੂ ਨਾ ਹੋਵੇ, ਆਣ ਕੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਦੋਵੇਂ ਡੰਗ ਮਿਲਦੇ ਜਿਹੜੇ ਪਸ਼ੂ, ਉਹ ਦੋਵੇਂ ਡੰਗ ਮੰਨ ਕੇ ਕੋਈ ਜਿੱਦਾਂ ਮਰਜ਼ੀ ਤਸੱਲੀ ਕਰ ਲੇ। ਠੀਕ ਆ। ਆਹ ਦੇਖੋ ਜੀ, ਵੱਛੀ ਚੰਗੀ ਆ, ਨਸਲ ਬਰੀਡ ਪੂਰੀ ਆ ਦੋਸਤੋ, ਬਿਲਕੁਲ ਫੇਸ ਕੁਆਲਿਟੀ, ਲੈਗ ਲੁੱਕ ਤੁਸੀਂ ਦੇਖ ਸਕਦੇ ਜੇ, ਬੋਨ ਰੀੜ ਹੱਡੀ ਪੂਰੀ ਦੇਖ ਸਕਦੇ ਜੇ। ਠੀਕ ਆ ਜੀ, ਪੂਰੀ ਸਟੇਟ ਆ। ਸੋ ਅੱਗੇ ਜੇਕਰ AI ਹੋ ਜਾਂਦੀ ਅੱਜ ਭਲਕ ਤੇ ਦੂਜੇ ਸੂਬੇ ਲਈ ਅੱਗੇ ਜਿਹੜੀ ਦੋਸਤੋ ਬਣੂਗੀ, ਪਹਿਲੇ ਸੂਬੇ ਹੁਣ ਚੱਲ ਰਹੀ ਆ। ਤੇ ਇਹ ਮੂੰਹ ਦੰਦੋਂ ਵੀ ਪਤਾ ਹੀ ਹੋਊਗਾ ਆਪਾਂ ਨੂੰ ਕਿਵੇਂ।
ਇਹ ਜੀ ਚੌਗੀ ਹੋਣੀ, ਵੇਖੀ ਨਹੀਂ, ਵੇਖ ਹੀ ਲੈਨੇ ਆ।
ਠੀਕ ਆ ਜੀ, ਵੇਖ ਲਓ ਮਾੜੀ ਜਿਹੀ ਜੇ ਵੈਰੀਫਾਈ ਹੋ ਜੇ ਤੇ। ਠੀਕ ਆ ਜੀ, ਚਾਰ ਦੰਦ ਆ।
ਚੌਗੀ ਆ ਜੀ। ਹਾਂਜੀ।
ਲਓ ਦੋਸਤੋ, ਚੌਗੀ ਵੱਛੀ ਆ, ਠੀਕ ਆ, ਨਵੀਂ ਵੱਛੀ ਆ। ਤੇ ਇਹਦਾ ਮੁੱਲ ਕੀ ਰਹੂਗਾ ਵੀਰ ਲੈਣ ਦੇਣ?
ਇਹਦਾ 30,000 ਆ ਜੀ।
30,000।
ਹਾਂਜੀ
ਠੀਕ ਆ ਜੀ, ਕੋਈ ਕਰ ਦਿਓ ਮਾਨ ਤੁਹਾਨੂੰ, ਪਰ ਭੈਣ ਭਰਾ ਕੋਈ ਦੂਰੋਂ ਦਰਾਡੇ ਆਉਂਦਾ ਤੇ ਜ਼ਰੂਰ ਕਰ ਦਿਓ।
ਹਾਂਜੀ ਹਾਂਜੀ, ਉਹ ਸਾਰੇ ਸਾਰੇ ਪਸ਼ੂਆਂ ਦੀ ਕਰਦੇ ਨੇ।
ਸਾਰੇ ਐਨੀਮਲ ਦੇ ਵਿੱਚੋਂ ਦੋਸਤੋ ਮਾਨਦਾਨ ਜ਼ਰੂਰ ਹੋਊਗਾ। ਵੱਛੀ ਚੰਗੀ ਆ, ਜਿਹੜਾ ਕੋਈ ਸਾਂਭ ਲੂਗਾ ਵੀਰ ਦੂਜੇ ਸੂਬੇ ਲਈ, ਆਪਦੇ ਹੱਥੀਂ ਵੀ ਲਵਾ ਲਓਗੇ, ਜੇ ਇੱਥੋਂ ਬਣ ਗਈ ਤਾਂ ਤੁਹਾਨੂੰ ਦੱਸਿਆ ਜਾਊਗਾ, ਵੀਰ ਪਾ ਦੂਗਾ। ਅਗਲੀ ਵੀਰ ਆਹ ਜਿਹੜੀਆਂ ਆ ਗਈਆਂ ਆਪਣੇ ਕੋਲ ਬੈੜਾ,
ਹਾਂਜੀ, ਇਹ ਆ ਤੀਜੇ ਸੂਏ ਸੂਣਾ ਆਪਣੇ ਤੋਂ ਇਹਨੇ।
ਆ ਜਿਹੜੀ ਤੀਜੇ ਸੂਏ ਆ।
ਮਤਲਬ ਕਿ ਇਹਨੂੰ ਵੀ AI ਹੋਈ ਆ।
ਠੀਕ ਆ ਜੀ।
ਹਾਂਜੀ।
ਛੇਵੇਂ ਨੰਬਰ ਤੇ ਆ ਦੋਸਤੋ, AI ਹੋਈ ਆ, ਤੀਜਾ ਸੂਆ ਗਾਂ ਸੂਣਾ। ਤੇ ਹੁਣ ਦੁੱਧ ਕਿੰਨਾ ਇਹਦੇ ਥੱਲੇ?
ਇਹਦੇ ਥੱਲੇ 6 ਲੀਟਰ ਆ ਜੀ।
6 ਲੀਟਰ।
ਹਾਂਜੀ।
ਤੇ AI ਕਿੰਨੇ ਕੁ ਦਿਨਾਂ ਦੀ ਹੋਈ ਇਹਨੂੰ?
ਇਹਨੂੰ ਵੀ ਤਕਰੀਬਨ ਹੋ ਗਏ 19 ਦਿਨ ਹੋ ਗਏ ਅੱਜ।
ਠੀਕ, 19 ਕੁ ਦਿਨ ਹੋਏ ਆ।
ਹਾਂਜੀ।
ਠੀਕ ਆ ਜੀ। ਉਮੀਦ ਹੁੰਦੀ ਹੈ ਵੀ ਚਲੋ ਨਿਕਲ ਆਉਣਗੀਆਂ, ਨਹੀਂ ਰਿਪੀਟ ਨਹੀਂ ਹੁੰਦੀਆਂ।
19 ਮਤਲਬ ਕਿ 17 18 ਦਿਨਾਂ ਬਾਅਦ ਡੰਗਰ ਬੋਲ ਹੀ ਪੈਂਦਾ ਤੇ ਪਰ ਇਹ ਬੋਲੀ ਨਹੀਂ।
18 ਤੋਂ ਚਲੋ 21 ਦਿਨਾਂ ਤੱਕ ਹੁੰਦਾ ਪਸ਼ੂ ਆਸ ਫਿਰ।
ਹਾਂਜੀ। ਹਾਂਜੀ, 21 ਦਿਨ ਵੀ ਨਹੀਂ ਖੜਦੀਆਂ, 17 18 ਹੀ ਮਤਲਬ ਗਾਵਾਂ ਲੈ ਜਾਂਦੀਆਂ, ਪਰ ਬੋਲੀ ਨਹੀਂ, ਆਸ ਹੈਗੀ ਹੁਣ ਸਾਨੂੰ।
ਠੀਕ ਆ, ਆਸ ਹੈਗੀ ਆ।
ਹਾਂਜੀ।
ਹੁਣ 6 ਕਿਲੋ ਦੁੱਧ।
ਹਾਂਜੀ।
ਅੱਗੇ ਤੀਜੇ ਸੂਬੇ ਲਈ ਠਹਿਰੂਗੀ ਜੇ ਬਣ ਗਈ ਹਨਾ?
ਹਾਂਜੀ, ਤੀਜੇ ਲਈ, ਦੂਜੇ ਲਈ ਸੂਏ ਹੀ ਆ।
ਦੂਜੇ ਲਈ ਸੂਈ ਆ।
ਹਾਂਜੀ।
ਠੀਕ ਆ, ਇਹਨੂੰ ਵੀ ਵੀਰ ਦਿਖਾ ਦਈਏ। ਤੀਜਾ ਸੂਆ ਦੋਸਤੋ ਅੱਗੇ ਸੂਗੀ, ਠੀਕ ਆ। ਹੁਣ ਦੂਜੇ ਸੂਬੇ ਦੇ ਵਿੱਚ ਚੱਲ ਰਹੀ ਆ। ਤੀਜੇ ਸੂਬੇ ਦੀ AI ਹੋਈ ਇਹਨੂੰ ਕੋਈ 18 ਕੁ ਦਿਨ ਟੱਪ ਗਈ ਆ। ਸੋ ਬਾਕੀ ਉਮੀਦ ਹੈਗੀ ਆ ਵੀਰਾਂ ਦਾ ਵੀ 18 ਕੁ ਦਿਨ ਟੱਪ ਗਈ ਤਾਂ ਅੱਗੇ ਉਮੀਦ ਆ ਵੀ ਠਹਿਰ ਜੂਗੀ, ਠੀਕ ਆ। ਤੇ 6 ਕਿਲੋ ਜਿਹੜੀਆਂ ਧਾਰਾਂ ਇਹਦੇ ਥੱਲੇ ਮੌਜੂਦ ਆ। ਬਾਕੀ ਕੱਦ ਕੁੱਦ ਚੰਗਾ, ਵੱਡਾ ਕੱਦ ਆ।
ਕਿਉਂਕਿ ਆਪਾਂ ਦਸੰਬਰ ਜਨਵਰੀ 'ਚ ਹੀ ਜ਼ਿਆਦਾ ਕਰਾਈ ਦੀਆਂ AI।
ਠੀਕ ਆ ਜੀ। ਲਓ ਜੀ, ਕਰੋ ਚੈੱਕ। ਸੋ ਚਵਾਈ ਇਹਨਾਂ ਦੀ ਤੁਸੀਂ ਦੱਸਤੀ ਸੀ ਹੋ ਗਈ ਸਾਰੀਆਂ ਦੀ?
ਹਾਂਜੀ, ਚਵਾਈ ਤਕਰੀਬਨ 4 ਵਜੇ ਕਰ ਦਿੰਦੇ ਆ।
ਓਕੇ, ਇਹ ਦੋਵੇਂ ਡੰਗ ਹੀ ਮਿਲਦੀ ਨਾ 6 ਕਿਲੋ ਧਾਰਾਂ ਇੱਕ ਟਾਈਮ?
ਦੋਵੇਂ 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 ਜੀ, ਦੋਵੇਂ।
ਦੋਵੇਂ ਟਾਈਮ।
ਫਿਰ ਮਤਲਬ ਕਿ ਕੋਈ ਨਹੀਂ ਉਹ ਵੰਗਾ ਵੁੰਗੇ ਦੀ ਨਹੀਂ ਕੋਈ ਲੋੜ, ਜਦੋਂ ਮਰਜ਼ੀ ਜਿੱਦਾਂ ਮਰਜ਼ੀ ਪੈ ਜਾਓ।
ਠੀਕ ਆ ਜੀ। ਲਓ ਜੀ, ਲਓ ਦੋਸਤੋ, ਸੀਲ ਸਲਾਗਾ, ਠੰਡੀਆਂ ਧੀਰੀਆਂ ਨੇ। ਸੋ 6 ਕਿਲੋ ਦੁੱਧ ਦੇ ਥੱਲੇ। ਤੇ ਇਹ ਕਿੱਥੋਂ ਕੁ ਤੱਕ ਦੇ ਦਾਂਗੇ ਜੀ?
ਇਹ ਵੀ 25 ਦੀ ਰੇਂਜ 'ਚ ਦੇ ਦਾਂਗੇ।
25 ਚ?
ਹਾਂਜੀ।
ਲਓ ਜੀ, ਮਤਲਬ ਕਿ 25 30 25 30 ਨੇੜੇ ਤੇੜੇ ਹੀ ਆ ਹਨਾ।
25 30 ਦੇ ਬਸ। ਹਾਂਜੀ, ਇਹਦੇ ਵਿੱਚ ਵਿੱਚ ਹੀ ਤਕਰੀਬਨ।
ਠੀਕ ਆ। ਤੇ ਆਹ ਜਿਹੜੀਆਂ ਵੀਰ ਅੱਗੇ ਆ ਗਈ ਬੈੜ ਆਪਣੇ ਕੋਲ?
ਇਹ ਜੀ ਇਹਨੂੰ ਵੀ ਸੂਈ ਨੂੰ ਤਕਰੀਬਨ 2 ਤੋਂ 2.5 ਮਹੀਨੇ ਹੋ ਗਏ ਆ।
2-2.5 ਮਹੀਨੇ ਦੀ ਸੂਈ ਆ।
ਇਹ ਆਈ ਇਹਨੂੰ ਵੀ ਹੋਈ ਆ।
ਕਿੰਨੇ ਕੁ ਦਿਨਾਂ ਦੀ?
ਇਹਨੂੰ ਹੋ ਗਈ ਜੇ ਅੱਜ 26 ਦਿਨ ਹੋ ਗਏ ਜੀ।
26 ਦਿਨਾਂ ਚ।
ਹਾਂਜੀ।
ਦੂਜੇ ਸੂਬੇ ਲਈ ਆ, ਪਹਿਲਾ ਸੂਆ ਚੱਲ ਰਿਹਾ ਹੁਣ?
ਪਹਿਲਾਂ ਚੱਲ ਰਿਹਾ, ਦੂਜੇ ਲਈ ਗਾਂ ਹੋਈ ਆ।
ਦੂਜੇ ਲਈ ਹੋ ਗਈ ਆ।
ਹਾਂਜੀ।
ਠੀਕ ਆ, 26 27 ਕੁ ਦਿਨ ਦਾ ਆਈਡੀਆ ਦੋਸਤੋ ਹੋ ਗਿਆ, ਦਿਨ ਵੀਰ ਨਾਲ ਨਾਲ ਦੱਸੀ ਜਾਂਦਾ। ਜਿਹੜੀ ਚੈੱਕ ਪਾਸ ਚ ਨਹੀਂ ਆਉਂਦੀ ਉਹ ਤੁਸੀਂ ਆਪਦੀ ਕਿਸਮਤ ਆਪਦਾ ਲੱਕ ਸਮਝ ਕੇ ਲਿਜਾਣੀ ਹੈ ਵੀ ਨਿਕਲ ਵੀ ਆਊਗੀ ਤੇ ਨਾ ਨਿਕਲੂਗੀ, ਇਹ ਤੇ ਸਮੇਂ ਤੇ ਡਿਪੈਂਡ ਆ।
ਹਾਂਜੀ।
ਹੁਣ ਦੁੱਧ ਇਹਦੇ ਥੱਲੇ ਕਿੰਨਾ ਕੁ ਹੋਊਗਾ?
ਦੁੱਧ ਦੇ ਥੱਲੇ 8 ਲੀਟਰ ਆ ਜੀ।
8 ਲੀਟਰ।
ਹਾਂਜੀ।
ਲਿਆਓ ਵੀਰ ਗੁਰਲਾਲ, ਇਹ ਵੀ ਖੋਲ ਕੇ ਦਿਖਾ ਦਈਏ। 8 ਕਿਲੋ ਦੋਸਤੋ ਦੁੱਧ ਆ, ਕੋਈ 26 27 ਦਿਨਾਂ ਦੀ ਇਹ ਬਣੀ ਵੀ ਆ। ਬਾਕੀ ਦੋਸਤੋ ਕਨਫਰਮ ਜਿਹੜਾ ਕੋਈ 26 27 ਦਿਨਾਂ ਦਾ ਵੇਰਵਾ ਪਾਈ ਜਾਂਦੇ, ਅੱਗੇ ਜਿਹੜਾ ਵੀਰ ਲੈ ਕੇ ਜਾਊਗਾ ਥੋੜਾ ਜਿਹਾ ਤੁਸੀਂ ਡਾਈਟ ਪਲਾਨ ਤੇ ਜਿਹੜਾ ਪਰਹੇਜ਼ ਕਰ ਲਓਗੇ ਤੇ ਜੇਕਰ ਦੋਸਤੋ ਨਿਕਲ ਆਉਂਦੀ ਹੈ ਕਿਸੇ ਵੀਰ ਦੀ ਕਿਸਮਤ ਆ। ਬਾਕੀ ਨਸਲ ਬਰੀਡ ਪੂਰੀ ਆ, ਠੀਕ ਆ ਜੀ। ਹਾਲਾਂਕਿ ਮਤਲਬ ਕਿ ਕਿਸੇ ਟੀਕੇ ਇਹ ਜਿਸ ਇੰਜੈਕਸ਼ਨ ਦੀਆਂ ਹੈਗੀਆਂ ਨੇ ਉਹ ਬਿਲਕੁਲ ਸ਼ੋਰ ਨਹੀਂ ਗੀਆਂ।
ਇਹ ਤਿਲਕ ਗਈ ਸੀ ਤਦ ਥੋੜਾ ਜਿਹਾ ਲੰਗਾਉਂਦੀ ਆ। ਆ ਕੱਚਾ ਥਾਣ ਆਪਣਾ ਇੱਧਰ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਠੀਕ ਆ ਜੀ।
ਉਹ ਮਾੜਾ ਮੋਟਾ ਜਿਹਾ ਹੋ ਜਾਂਦਾ।
ਇਹ ਮੈਨੂੰ ਲੱਗਦਾ ਰਹਿੰਦੀਆਂ ਵੀ ਖੁੱਲੀਆਂ ਹੀ ਆਈਆਂ ਜ਼ਿਆਦਾ ਨਾ, ਖੁੱਲੀਆਂ ਰਹਿੰਦੀਆਂ।
ਖੁੱਲੀਆਂ ਹੀ ਖੁੱਲੀਆਂ ਆ, ਛੱਡ ਦੇਣੀਆਂ ਹੁਣ ਬਸ, ਬੰਨੀਆਂ ਸੀ ਆਪਾਂ ਚੋਣ ਕਰਕੇ, ਹੁਣ ਛੱਡ ਦੇਣੀਆਂ।
ਹਾਂ, ਠੀਕ ਆ ਜੀ। ਤੇ 6 ਇਹਦੇ ਦੁੱਧ ਕਿੰਨਾ ਦੱਸਿਆ? 6 8 ਲੀਟਰ।
ਇਹਦਾ 8 ਲੀਟਰ ਹੈ ਜੀ। ਹਾਂਜੀ।
ਲਓ ਜੀ, 8 ਕਿਲੋ ਦੋਸਤੋ ਦੁੱਧ ਇਹਦੇ ਥੱਲੇ ਬਿਲਕੁਲ ਹਾਜ਼ਰ ਆ ਤੇ 26 27 ਦਿਨਾਂ ਦੀ।
ਇਹ ਵੀ ਮਤਲਬ ਸੀਲ ਠੰਡੀ ਬਿਲਕੁਲ।
ਹਾਂ, ਲਓ ਜੀ, ਠੰਡੀਆਂ ਧੀਰੀਆਂ ਨੇ, ਸੀਲ ਸਲੱਗ ਨੇ, ਠੀਕ ਆ। ਸੋ ਇਹ ਵੀ ਜਿਹੜੀ ਵੈੜ ਦੋਸਤੋ ਵਿਕਾਊ ਆ, ਇਹਦਾ ਮੁੱਲ ਕੀ ਕਰਾਂਗੇ ਜੀ?
ਇਹਦਾ ਵੀ 30,000 ਕਰਦੇ ਜੀ ਆਪਾਂ।
30,000। ਲਓ ਵੀ ਦੋਸਤੋ, ਵੱਛੀਆਂ ਸਾਰੀਆਂ ਨਸਲ ਵਾਲੀਆਂ ਨੇ, ਠੀਕ ਆ ਜੀ। ਤੇ ਰੇਟ ਪੜਤਾ ਵੀ ਓਨਾ ਕੀ ਆ, ਬਿਲਕੁਲ ਮੁੱਲ ਵੀ ਵੀਰ ਜਾਇਜ਼ ਕਰਦਾ। ਬਾਕੀ ਜਿੰਨਾ ਵੀ ਆ ਦੋਸਤੋ ਤੁਹਾਡੇ ਸਾਹਮਣੇ ਆ, ਦੁੱਧ ਦੇ ਹਿਸਾਬ ਨਾਲ ਕੋਈ ਵੀਰ ਵੇਖ ਲੇ। ਵੈਸੇ ਬਿਲਕੁਲ ਜਿਹੜਾ ਦੋਸਤੋ ਭੱਜ ਵੀ ਸਕਦਾ ਪਸ਼ੂ, ਅੱਗੇ ਕੋਈ ਮਹੀਨਾ ਖੰਡ ਜਿਹੜਾ ਦੁੱਧ ਪਿਆ ਵੀ ਸਕਦਾ, ਠੀਕ ਆ। ਪਰ ਵਹਿੜਾਂ ਚੰਗੀਆਂ ਨੇ, ਜਿਹੜਾ ਕੋਈ ਸਾਂਭ ਲੂਗਾ ਵੀਰ, ਥੋੜੇ ਪੈਸੇ ਖਰਚ ਕਰਨਾ ਚਾਹੁੰਦਾ, ਉਹਨਾਂ ਵੀਰਾਂ ਲਈ ਇੱਕ ਜਿਹੜੇ ਦੋਸਤੋ ਇਹ ਖਾਸ ਪਸ਼ੂ ਆਪਾਂ ਦਿਖਾ ਰਹੇ ਹਾਂ ਅੱਜ। ਤੇ ਇੱਕ ਵੱਡੀ ਵਹਿੜ ਦਿਖਾਈ, ਉਹ ਚੰਗੀ ਵਹਿੜ ਆ, ਚੰਗੇ ਮਿਲਕ ਤੇ ਚੱਲਣ ਵਾਲੀ ਆ। ਤੇ ਹਾਂਜੀ, ਆ ਜਾਈਏ ਜੀ। ਤੇ ਇਸ ਤੋਂ ਬਾਅਦ ਅਗਲੀ ਵਹਿੜ ਜਿਹੜੀ ਤੁਹਾਨੂੰ ਦਿਖਾਉਣੀ ਹੈ, ਇਹ ਆ ਗਈ ਵਾਈਟ ਰੰਗ ਦੇ ਵਿੱਚ।
ਹਾਂਜੀ।
ਇਹ ਵੀਰ ਜੀ ਕਿਵੇਂ ਆ?
ਇਹਦੇ ਥੱਲੇ 10 ਲੀਟਰ ਦੁੱਧ ਜੇ ਤੇ ਪਹਿਲਾ ਸੂਆ ਹੀ ਸੂਈ ਸੀ।
10 ਕਿਲੋ ਪਹਿਲਾ ਸੂਆ, 10 ਕਿਲੋ ਦੁੱਧ ਵੀ ਆ।
ਹਾਂਜੀ।
ਤੇ ਕਿੰਨੇ ਕੁ ਸਮੇਂ ਦੀ ਸੂਈ ਹੋ ਗਈ ਹੈ?
ਇਹਨੂੰ ਤਕਰੀਬਨ ਹੋ ਗਿਆ 1.5 ਮਹੀਨਾ ਹੋ ਗਿਆ ਜੀ।
1.5 ਮਹੀਨੇ ਦੀ ਸੂਈ ਆ।
ਹਾਂਜੀ।
ਠੀਕ, ਹੁਣ ਵੀ 10 ਕਿਲੋ ਹੀ ਆ?
ਹਾਂਜੀ, ਹੁਣ ਦੀ ਗੱਲ ਕਰਨ ਦੇ।
ਹੁਣ 10 ਕਿਲੋ ਆ।
ਹਾਂਜੀ, ਉਦੋਂ ਚੱਲੀ ਇਹ 14-15 ਲੀਟਰ ਤੇ।
14-15 ਤੋਂ ਸਟਾਰਟ ਹੋਈ ਆ, ਪਹਿਲਾ ਸੂਆ ਸੂਈ ਸੀ।
ਹਾਂਜੀ ਹਾਂਜੀ।
ਬਿਨ ਬੱਚੇ ਹੋ ਨਾ ਇਹ?
ਹਾਂਜੀ, ਬਿਨ ਬੱਚੇ।
ਅੱਗੇ ਚਲੋ ਇਹ ਤਾਂ ਫਿਰ ਬਣੀ ਕੀ ਹੋਣੀ ਹੈ ਨਾ ਵੈਸੇ?
ਨਹੀਂ, ਇਹ ਮਤਲਬ ਕਿ 1.5 ਕੁ ਮਹੀਨੇ ਚ ਇਹਨੂੰ ਦਵਾਈ ਕਰਾਤੀ ਆ।
ਹਾਂ ਹਾਂ,
ਹੁਣ ਆ ਗਈ ਤੇ AI ਕਰਾ ਦਾਂਗੇ ਹੁਣ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 10 ਕੁ ਕਿਲੋ ਦੁੱਧ ਹੋਣੇ ਦੇ ਥੱਲੇ ਹਾਜ਼ਰ ਆ। ਪਹਿਲਣੀ ਇਹ ਹਜੇ ਚੱਲ ਰਹੀ ਆ, ਪਹਿਲਾ ਸੂਆ, ਅੱਗੇ ਬਣ ਜਾਊਗੀ, ਠੀਕ ਆ ਜੀ। ਅੱਗੇ AI ਹੋ ਜਾਊਗੀ, ਜਦੋਂ ਬਿਲਕੁਲ ਹੀਟ ਪ੍ਰੋਪਰ ਕੱਢ ਗਈ AI ਹੋ ਜਾਊਗੀ। ਸੋ 10 ਕਿਲੋ ਧਾਰਾਂ ਜਿਹੜੀਆਂ ਬਿਲਕੁਲ ਮੌਜੂਦ। ਆਹ ਕਰੋ ਚੈੱਕ ਜੀ, ਆਹ ਕਰੋ ਚੈੱਕ। ਇਹਦਾ ਵੀਰ ਫਿਰ ਕੀ ਕਰਾਂਗੇ ਲੈਣ ਦੇਣ?
ਇਹ ਵੀ ਕਰ ਲਾਂਗੇ 30,000 ਚ ਜੀ।
30,000।
ਹਾਂਜੀ।
ਲਓ ਜੀ, ਸੋ 30,000 ਇਹਦਾ ਮੁੱਲ ਆ ਦੋਸਤੋ, ਠੀਕ ਆ ਜੀ। ਜਿਹੜੇ ਜਿਹੜੇ ਵੀਰ ਨੂੰ ਜਿਹੋ ਜਿਹਾ ਨਗ ਪਸੰਦ ਆਊਗਾ ਤੁਸੀਂ ਕਾਲ ਕਰ ਲਿਓ। ਤੇ ਆਹ ਆ ਗਈ ਆਪਣੇ ਕੋਲ ਅਗਲੀ ਜਿਹੜੀ ਸੈਕਿੰਡ ਲਾਸਟ ਆ।
ਹਾਂਜੀ, ਇਹ ਪੂਰੀ ਫੁੱਲ ਬਰੀਡ ਚ ਜੇ ਤੇ ਇਹ ਵੀ ਪਹਿਲਾ ਸੂਆ ਹੀ ਸੂਈ ਆਪਣੇ ਕੋਲ।
ਅੱਛਾ ਜੀ।
ਤੇ ਤਕਰੀਬਨ ਇਹਦੇ ਥੱਲੇ ਵੀ ਦੁੱਧ ਹੁਣ 8 ਤੋਂ 9 ਲੀਟਰ ਆ।
8-9 ਕਿਲੋ।
ਹਾਂਜੀ।
ਹਾਂ।
ਤੇ ਇਹਨੂੰ AI ਕੀਤੀ ਨੂੰ 10 ਕੁ ਦਿਨ ਹੋਏ ਵੈਸੇ।
10 ਕੁ ਦਿਨ ਹੋਏ ਆ।
ਹਾਂਜੀ।
ਠੀਕ ਹੈ ਜੀ। ਤੇ 8-9 ਕਿਲੋ ਦੁੱਧ ਆ, ਪਹਿਲਾ ਸੂਆ ਸੂਈ ਸੀ ਨਾ?
ਹਾਂਜੀ, ਪਹਿਲਾ ਸੂਈ।
ਵੱਡੀ ਵੈੜ ਚੰਗੀ ਹੈ ਵੀ। ਤੇ ਸੱਜਰ ਦਾ ਦੁੱਧ ਕਿੰਨਾ ਕੁ ਸੀ ਇਹਦਾ?
ਹਾਂਜੀ, ਇਹ ਪੂਰੀ ਇਹ ਸੱਜਰ ਗਈ ਸੀ ਜੀ 18-19 ਲੀਟਰ ਹੋਏ।
18-19 ਲੀਟਰ।
ਹਾਂਜੀ।
ਲਓ ਦੋਸਤੋ, 18-19 ਲੀਟਰ ਸੱਜਰ ਦਾ ਦੁੱਧ ਸੀਗਾ। ਹੁਣ ਤੋਕੜ ਆ, AI ਹੋਈ ਨੂੰ 10 ਕੁ ਦਿਨ ਹੋ ਗਏ ਆ, ਅੱਗੇ ਦੂਜੇ ਸੂਬੇ ਲਈ, ਠੀਕ ਆ। ਤੇ ਨਸਲ ਬਰੀਡ ਪੂਰੀ ਹੈ ਇਸ ਵੈੜ ਦੀ ਵੀ, ਡੱਬੀ ਆ ਬਿਲਕੁਲ ਬਲੈਕ ਤੇ ਵਾਈਟ ਡੱਬ ਆ। ਤੇ ਇਹ ਵੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ, ਠੀਕ ਆ ਜੀ। ਰੇਟ ਵੀ ਛੋਟਿਆ ਦੋਸਤੋ, ਨਸਲ ਬਰੀਡ ਦੀ ਜਿਹੜਾ ਕੋਈ ਵੀਰ ਅੱਗੇ ਵੈੜ ਲੱਭ ਰਿਹਾ ਉਹਨਾਂ ਵੀਰਾਂ ਲਈ ਖਾਸ ਤੌਰ ਤੇ ਆ, ਠੀਕ ਆ ਜੀ। ਬਾਕੀ ਕੁਝ ਜਿਹੜੀਆਂ ਗੱਭਣ ਹੋਣ ਦੇ ਲਾਇਕ ਵੀ ਆ ਜਾਂ ਗੱਭਣ ਦੇ ਲਈ AI ਹੋਈ ਆ ਬਿਲਕੁਲ ਤਾਜ਼ੀ, ਤੇ ਉਹ ਤੁਸੀਂ ਉਸ ਹਿਸਾਬ ਨਾਲ ਵੰਡ ਲਾ ਕੇ ਜਿਹੜਾ ਸੌਦਾ ਕਰ ਲਿਓ।
ਇਧਰੋਂ ਮਾਰ।
ਬਾਕੀ ਵਹਿੜਾਂ ਚੰਗੀਆਂ ਨੇ ਨਸਲ ਬਰੀਡ ਦੇ ਵਿੱਚ ਪੂਰੀਆਂ।
ਨਹੀਂ, ਸਰਪੰਚ ਨਹੀਂ ਨਿੱਕੀ।
ਤੇ ਮੈਂ ਤੁਹਾਨੂੰ ਪਹਿਲਾਂ ਹੀ ਦੋਸਤੋ ਦੱਸ ਦਿੱਤਾ ਸੀਗਾ, ਠੀਕ ਆ ਜੀ, ਵੀਰ ਨੇ ਵੱਡੀਆਂ ਵਹਿੜਾਂ ਪਾਉਣ ਦਾ ਹੁਣ ਜਿਹੜਾ ਪ੍ਰੋਗਰਾਮ ਬਣਾਇਆ ਸੀ, ਉਹਨਾਂ ਦੇ ਕਰਕੇ ਜਿਹੜੇ ਤੋਕੜ ਪਸ਼ੂ ਨੇ ਸਾਰੇ ਸੇਲ ਕਰਦਾ ਪਿਆ। ਆਹ ਲਓ।
ਦੁੱਧ ਕਿੰਨਾ ਤੇ 10 ਕਿਲੋ 8?
8-9 ਲੀਟਰ ਹੈ ਜੀ ਇਹਦੇ ਥੱਲੇ।
8-9 ਆ।
ਹਾਂਜੀ।
ਠੀਕ ਆ ਜੀ। ਇਹ ਕਿੱਥੋਂ ਕੁ ਤੱਕ ਦੇ ਦਾਂਗੇ ਗੁਰਲਾਲ ਬਾਈ?
ਇਹ ਵੀ ਦੇ ਦਾਂਗੇ 25-26 ਦੀ ਰੇਂਜ 'ਚ।
25-26 ਹਜ਼ਾਰ ਦੇ ਵਿੱਚ।
ਹਾਂਜੀ।
ਲਓ ਵੀ ਦੋਸਤੋ, ਇਹ ਵੀ 25-26 ਹਜ਼ਾਰ ਦੀ ਰੇਂਜ ਵਿੱਚ ਮਿਲ ਜੂਗੀ ਤੁਹਾਨੂੰ। ਸੋ ਵੈੜ ਤੁਸੀਂ ਪ੍ਰੋਪਰ ਦੇਖ ਲਈ ਆ, ਥਣਾ ਥੁਣਾ ਦੀ ਪੂਰੀ ਸਫਾਈ ਆ, ਵਿਰਲਾ ਵੁਰਲਾ ਚੰਗੀਆਂ ਨੇ, ਤਾਜੀ ਸੱਜਰ ਦਾ ਦੁੱਧ ਵੀ ਚੰਗਾ ਸੀਗਾ।
ਜੇ ਤਕਰੀਬਨ ਕੋਈ ਸਾਰੀਆਂ ਇਕੱਠੀਆਂ ਲਊਗਾ ਤੇ ਆਪਾਂ ਕਾਫੀ ਛੋਟ ਕਰ ਦਾਂਗੇ।
ਬਿਲਕੁਲ ਜੀ।
ਹਾਂਜੀ।
ਤੇ ਚਲੋ ਉਹ ਤਾਂ ਜੇਕਰ ਕਿਸੇ ਭੈਣ ਭਰਾ ਸੱਜਣ ਨੇ ਮਤਲਬ ਕਿ ਦੋ ਦੋ ਤਿੰਨ ਤਿੰਨ ਵਹਿੜਾਂ ਦਾ ਵੀ ਸੌਦਾ ਮਾਰਨਾ ਹੋਇਆ, ਉਹ ਹਿਸਾਬ ਨਾਲ ਵੀ ਕੋਈ ਗੱਲ ਨਹੀਂ, ਤੁਸੀਂ ਜਿੱਥੋਂ ਤੱਕ ਐਡਜਸਟਮੈਂਟ ਆਪਦੀ ਵੇਖ ਲਿਓ।
ਹਾਂਜੀ, ਹਾਂਜੀ।
ਅੱਗੇ ਜਿਹੜੀ ਆ ਆ ਗਈ ਬਾਈ ਗੁਰਲਾਲ ਵੱਡੀ ਵੈੜ ਆਪਣੇ ਕੋਲ,
ਇਹ ਵੀ ਆਪਣੇ ਕੋਲ ਦੂਜਾ ਸੂਆ ਸੂਣੀ ਜੇ, ਪਰ ਇਹਨੂੰ ਸੀਮਨ ਕੀਤੇ ਨੂੰ ਅੱਜ ਹੋ ਗਏ ਜੇ 40 ਦਿਨ।
ਦੂਜਾ ਸੂਆ, 40 ਦਿਨਾਂ ਦੀ।
ਹਾਂਜੀ।
ਹੂੰ।
ਤੇ ਆਪਾਂ ਇਹਦੀ ਉਹ ਗਰੰਟੀ ਨਹੀਂ ਲੈਂਦੇ, ਪਰ ਇਹਨੂੰ ਦਿਨ 40 ਹੋ ਗਿਆ ਅੱਜ।
ਹਾਂ, 40 ਹੋ ਗਿਆ ਨੈਟ।
ਹਾਂਜੀ।
ਤੇ ਦੁੱਧ ਹੁਣ ਕਿੰਨਾ ਕੁ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਹੈਗਾ ਜੀ 9 ਲੀਟਰ।
ਠੀਕ ਆ ਜੀ। ਇਹ ਵੀ ਪਹਿਲਣ ਹੀ ਆ?
ਹਾਂ, ਪਹਿਲਣ ਹੁਣ ਦੂਜੇ ਵਾਸਤੇ ਇਹ ਆਈ ਹੋਈ ਹੈ।
ਇਹ ਆਈ ਹੋਈ ਆ। ਇਹਦਾ ਸੱਜਰ ਦਾ ਕੋਈ ਪਤਾ ਆਈਡੀਆ ਆਪਣੇ ਕੋਲ ਕੀ ਸੀਗਾ?
ਹਾਂਜੀ, ਸੱਜਰ ਦਾ ਇਹਦਾ ਗਿਆ ਸੀ 17 ਲੀਟਰ ਤੇ।
17 ਕੁ। ਲਓ ਜੀ, 17 ਕਿਲੋ।
ਇਹ ਫਿਕਸ ਆਰਡਰ ਆ ਬਿਲਕੁਲ।
ਠੀਕ ਆ, ਠੀਕ। ਚਵਾਈ ਹੋ ਗਈ ਨਾ ਇਹਦੀ ਵੀ?
ਸਾਰੀਆਂ ਦੀ ਸਾਰੀਆਂ ਦੀ ਹੋ ਗਈ ਜੀ। ਚਵਾਈ ਬੜੇ ਚਿਰ ਦੀ ਕੀਤੀ ਹੈ, 4 ਵਜੇ ਦੀ ਹੋਈ ਚਵਾਈ।
ਠੀਕ ਆ ਜੀ, ਠੀਕ ਹੈ ਜੀ, ਠੀਕ ਹੈ ਜੀ। ਮਾਰਨਿੰਗ ਵੀ ਫਿਰ ਉਹ ਟਾਈਮ ਹੀ ਹੁੰਦਾ ਤੁਹਾਡਾ?
ਹਾਂਜੀ, ਮਾਰਨਿੰਗ ਵੀ 4 ਵਜੇ ਦਾ ਜੀ।
ਠੀਕ ਹੈ। ਆ ਪਸ਼ੂ ਜ਼ਿਆਦਾ, ਚਲੋ ਥੋੜ੍ਹੇ ਥੋੜ੍ਹੇ ਪਸ਼ੂ ਜਿੰਨਾ ਵੀ ਆ ਦੁੱਧ, ਪਰ ਚਵਾਈ ਸਮੇਂ ਨਾਲ ਕਰਨੀ ਪੈਂਦੀ ਆ। ਲਓ ਵੀ ਦੋਸਤੋ, ਇਹ ਵੱਛੀ ਇਹ ਵੀ ਚੰਗੀ ਆ, ਨਸਲ ਬਰੀਡ ਪੂਰੀ ਆ। ਸੋ ਵੈਸੇ ਕਈ ਵਹਿੜਾਂ ਦਾ ਦੋਸਤੋ ਸੀਮਨ ਨਹੀਂਗਾ ਪਤਾ ਵੀ ਕਿਸ ਸੀਮਨ ਦੀਆਂ ਨੇ, ਪਰ ਬਿਲਕੁਲ ਸਟਰਕਚਰ ਤੇ ਪੂਰੀ ਮਾਰਕਿੰਗ ਵੇਖ ਕੇ ਲੱਗਦਾ ਵੀ ਕਿਸੇ ਚੰਗੇ ਚੰਗੇ ਸੀਮਨ ਦੀਆਂ ਵਹਿੜਾਂ ਵੀ ਹੈਗੀਆਂ ਨੇ ਵਿੱਚ। ਸੋ ਬਾਕੀ ਅੱਗੇ ਜਿਹੜੇ ਵੀਰ ਪਰਖ ਕਰਨੀ ਵਧੇਰੇ ਜਾਣਦੇ ਆ, ਠੀਕ ਆ ਜੀ, ਨਾਰਮਲ ਇਹਨਾਂ ਚੀਜ਼ਾਂ ਦੇ ਉੱਪਰ ਵਰਕ ਕਰਦੇ ਪਏ, ਉਹਨਾਂ ਨੂੰ ਵੈਸੇ ਵੇਖ ਕੇ ਪਸ਼ੂ ਦਾ ਪਤਾ ਲੱਗ ਹੀ ਜਾਂਦਾ, ਫੇਸ ਕੁਆਲਿਟੀ ਤੋਂ ਪੂਰੀ ਸਟਰਕਚਰ ਤੋਂ ਵੇਖ ਕੇ ਪਤਾ ਲੱਗ ਜਾਂਦਾ। ਤੇ 8-9 ਕਿਲੋ ਦੁੱਧ ਨੇ ਇਹਦੇ ਥੱਲੇ ਇਹਨਾਂ ਇਹ ਕਿੱਥੋਂ ਤੱਕ ਦੇ ਦਾਂਗੇ ਜੀ?
ਹਾਂਜੀ। ਇਹ ਵੀ 30 ਦੀ ਰੇਂਜ 'ਚ ਦੇ ਦਾਂਗੇ ਜੀ।
30,000 ਚ।
ਹਾਂਜੀ, ਕਿਉਂਕਿ ਨਸਲ ਨੁਸਲ ਚੰਗੀ ਹੈ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ। ਵਹਿੜਾਂ ਦੋਸਤੋ ਤੁਹਾਨੂੰ ਦਿਖਾਤੀਆਂ ਨੇ, 10 ਵਹਿੜਾਂ ਸੀ ਅੱਜ ਵੀਰ ਦੇ ਕੋਲ, ਠੀਕ ਹੈ ਜੀ। ਤੇ ਫਿਲਹਾਲ ਰੀਜ਼ਨ ਵੀ ਤੁਹਾਨੂੰ ਮੈਂ ਦੱਸਤਾ, ਸਟਾਰਟਿੰਗ ਤੋਂ ਦੱਸਤਾ, ਫਿਲਹਾਲ ਵਹਿੜਾਂ ਚੰਗੀਆਂ ਨੇ। ਜਿਹੜੀ ਜਿਹੜੀ ਵਹਿੜ ਜਿਹੋ ਜਿਹੀ ਵਹਿੜ ਪਸੰਦ ਆਊਗੀ ਦੋਸਤੋ, ਤੁਸੀਂ ਘਰ ਆਣ ਕੇ ਤਸੱਲੀ ਕਰ ਲਿਓ, ਚੋ ਕੇ ਵੇਖ ਲਿਓ। ਕੋਈ 8-8 9-9 7-7 ਕਿਲੋ ਜਿਹੜਾ ਦੁੱਧ ਇਹਨਾਂ ਤੋਕੜਾਂ ਵਹਿੜਾਂ ਦੇ ਥੱਲੇ ਆ। ਬਣੀਆਂ ਨੂੰ ਬੇਸ਼ੱਕ ਦਿਨ ਹਜੇ ਥੋੜ੍ਹੇ ਥੋੜ੍ਹੇ ਵੀ ਹੋਏ ਆ। ਸੋ ਅੱਗੇ ਕਿਸੇ ਵੀਰ ਨੇ ਸ਼ੌਂਕੀਆ ਵਜੋਂ ਲੈਣੀ ਆ ਦੋਸਤੋ ਤੇ ਬਿਲਕੁਲ ਅੱਗੇ ਨਿਕਲ ਵੀ ਸਕਦੀ ਹੈ, ਅੱਗੇ ਕਿਸੇ ਵੀਰ ਦੀ ਕਿਸਮਤ ਦਾ ਇਲਾਕਾ। ਪਰ ਜਿਹੜੀ ਚੀਜ਼ ਨਹੀਂ ਸ਼ੋਰ ਕਹਿ ਕੇ ਦਿੱਤੀ ਗਈ, ਨਹੀਂ ਸ਼ੋਰ ਕਹਿ ਕੇ ਦੱਸੀ ਜਾਊਗੀ, ਉਹਨਾਂ ਦਿਨਾਂ ਦੇ ਉੱਪਰ ਤੁਹਾਨੂੰ ਦੱਸ ਦਿੱਤਾ ਵੀ ਇੰਨੇ ਦਿਨਾਂ ਦੀਆਂ ਜਿਹੜੀਆਂ ਗੱਭਣ ਜਾਂ AI ਹੋਈ ਆ, ਜਿਹੜੀ ਇੱਕ ਤੁਹਾਨੂੰ ਚੈੱਕ ਪਾਸ ਵੀ ਦੱਸਤੀ ਆ। ਬਾਕੀ ਇੱਥੇ ਆਓ, ਆਪਣੀ ਨਰਕ ਪਰਖ ਕਰੋ, ਤਸੱਲੀ ਕਰ ਲਓ, ਜਿਹੜਾ ਪਸ਼ੂ ਜਿਹੜਾ ਵੀ ਪਸੰਦ ਆਉਂਦਾ ਘਰੇ ਆਣ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਨੰਬਰ ਬੋਲ ਦਈਏ ਵੀਰ ਗੁਰਲਾਲ ਸਿੰਘ।
ਹਾਂਜੀ, ਆਪਣਾ ਨੰਬਰ ਹੈਗਾ ਜੀ 900 533 9200।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਇਹ ਨੰਬਰ ਦੋਸਤੋ ਬਿਲਕੁਲ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਠੀਕ ਹੈ ਜੀ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।